ਸਮਝਾਇਆ ਤੇ ਕਹਿੰਦਾ ਹਾਂ, ਇੱਕੋ ਗੱਲ ਕਹਿੰਦਾ ਵੀ ਮੈਨੂੰ ਗੁੱਸਾ ਬੜਾ ਆ, ਹੋ ਸਕਦਾ ਗੁੱਸੇ 'ਚ ਮੈਂ ਕੁਛ ਵੀ ਕਰ ਦਿਆਂ। ਤਾਂ ਅਸੀਂ ਸਮਝਾਉਣਾ, ਯਾਰ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ।
ਹਾਂ, ਕੁੜੀ ਨੇ ਕਈ ਵਾਰੀ ਸਾਨੂੰ ਠੱਕ ਦੇਣਾ।
ਨਿੱਕੇ ਮੋਟੇ ਜੇ ਟਮਾਟਰ ਖਿਲਰੇ ਦੇ ਹੋਣੇ ਜਾਂ ਪਿਆਜ਼ ਖਿਲਰੇ ਦੇ ਹੋਣੇ ਤਾਂ ਵੀ ਕੁੜੀ ਦਬਕੇ ਮਾਰਨੇ, ਜੇ ਕੋਈ ਤਾਂ ਕੋਈ ਬਹਾਨੇ ਲੈਂਦੇ ਹੀ ਰਹਿਣਾ। ਕੁੜੀ ਨੂੰ ਸੁੱਖ ਲੈਣ ਹੀ ਨਹੀਂ ਦਿੱਤਾ ਇਹਨੇ ਢਾਈ ਸਾਲ ਦੇ ਵਿੱਚ।
ਚ ਲੱਗੇ ਦੀ, ਉਹਦੇ ਨੱਕੇ ਲੱਗੇ ਦੀ, ਮੂੰਹ ਸਾਰਾ ਕਾਲਾ ਮੂਰ।
ਨੀਲਾ ਮੂੰਹ ਜਿਹੜਾ।
ਓ ਬੁੱਲ, ਓ ਮੇਰੀ ਭੈਣ ਦੀ ਸ਼ਕਲ ਵਿਗਾੜੀ ਰੀ।
ਓ ਮੇਰਾ
ਓ ਏਡੇ ਫੁੱਲਾਂ ਲੱਗਾ ਮੇਰੀ ਭੈਣ,
ਸਾਡਾ ਨੌਣ ਤੇਰਿਆ।
ਓ ਰੱਬਾ।
ਵੀ ਦੁਕਾਨ ਮੈਂ ਬੰਦ ਕਰਤੀ ਹੈ, ਫਰਨੀਚਰ ਦਾ ਕੰਮ ਵੀ ਕਰਦਾ ਹਾਂ। ਇਹਨੇ ਪਲਾਨ ਬਣਾਦਾ ਹਾਂ ਨਾ ਮਾਰਨ ਦਾ, ਤੇ ਤੇ ਇਹਦਾ ਪਲਾਨ ਹਾਂ ਵੀ ਅੱਜ ਰਾਤ ਨੂੰ ਮੈਂ ਮਾਰ ਦੇਣੀ ਹੈ ਇਹ ਕੁੜੀ। ਉਹ ਇਹ ਬੱਚਾ ਕੁੜੀ ਸਾਡੀ ਦਾ, ਇਹ ਬੱਚਾ ਨਹੀਂ ਦੇਣਾ, ਇਹ ਆਹੀ ਪਾਲ ਲੈਣਾ।
ਉਹਦਾ ਹੀ ਹੈ ਕੁੜੀ ਸਾਡੀ ਤੇ ਇਹ ਤਾਂ ਅਸੀਂ ਦੇਣਾ ਨਹੀਂ ਕੋਈ ਬੱਚਾ ਨਹੀਂ ਅਸੀਂ ਦੇਣਾ, ਅਸੀਂ ਨਹੀਂ ਦੇਣਾ ਬੱਚਾ, ਨਹੀਂ ਮੈਂ ਦੇਣਾ।
ਹਾਂ, ਕਰਨੇ ਆਪੇ ਮੌਤ ਦੇ ਬਦਲੇ ਮੌਤ ਮਿਲਣੀ ਚਾਹੀਦੀ ਹੈ ਸਾਡੀ।
ਬਸ ਸਾਡੀ ਇਹੀ ਮੰਗ।
ਕੀ ਓ ਇਨਸਾਫ ਦਿਓ।
ਅੱਖਾਂ 'ਚ ਵੀ ਲੱਗੇ ਦੀ ਉਹਦੇ, ਅੱਖਾਂ 'ਚ ਵੀ ਲੱਗੇ।
ਓ ਅੱਖਾਂ 'ਚ, ਅੱਖਾਂ 'ਚ, ਉਹਦੇ ਨੱਕੇ 'ਚ,
ਨੱਕੇ 'ਚ ਵੀ ਲੱਗੇ ਦੀ ਐ, ਨੱਕ ਲੱਗੇ ਦੀ, ਮੇਰੀ ਕੁੜੀ ਮਾਰੀ ਦੇ ਦੀ ਐ।
ਹੱਥਾਂ 'ਚ ਲੱਗੇ ਦੀ, ਉਹਦੇ ਨੱਕੇ ਲੱਗੇ ਦੀ, ਮੂੰਹ ਸਾਰਾ ਕਾਲਾ ਮੂਰ।
ਨੀਲਾ ਮੂੰਹ ਜਿਹੜਾ।
ਓ ਬੁੱਲ, ਓ ਮੇਰੀ ਭੈਣ ਦੀ ਸ਼ਕਲ ਵਿਗਾੜੀ ਰੀ।
ਓ ਮੇਰਾ
ਓ ਏਡੇ ਫੁੱਲਾਂ ਲੱਗਾ ਮੇਰੀ ਭੈਣ,
ਸਾਡਾ ਨੌਣ ਤੇਰਿਆ।
ਓ ਰੱਬਾ।
ਇਹੀ ਹੈ।
ਜੀ, ਕੀ ਵਾਰਦਾਤ, ਕੀ ਗੱਲਬਾਤ ਹੋਈ ਹੈ?
ਹਾਂ,
ਵਾਰਦਾਤ ਇਹ ਹੋਈ ਹੈ ਵੀ ਪਹਿਲੇ ਵੀ ਇਹਦਾ ਹੁੰਦਾ ਰਿਹਾ ਝਗੜਾ, ਮਾੜਾ ਮੋਟਾ ਘਰਾਂ 'ਚ ਹੁੰਦੀਆਂ ਨੇ।
ਕਿਹਨਾਂ ਦਾ ਕਿਹਨਾਂ ਦਾ?
ਇਹ ਕੁੜੀ ਮੇਰੀ ਦਾ ਤੇ ਜਵਾਈ ਦਾ।
ਹਾਂਜੀ।
ਤਾਂ ਇਹ ਸਮਝਾਉਣਾ ਸਮਝਾਉਣਾ, ਸਰਪੰਚ ਨੇ ਵੀ ਦੋ ਵਾਰੀ ਸਮਝਾਇਆ ਤੇ ਕਹਿੰਦਾ ਹਾਂ, ਇੱਕੋ ਗੱਲ ਕਹਿੰਦਾ ਵੀ ਮੈਨੂੰ ਗੁੱਸਾ ਬੜਾ ਆ, ਹੋ ਸਕਦਾ ਗੁੱਸੇ 'ਚ ਮੈਂ ਕੁਛ ਵੀ ਕਰ ਦਿਆਂ। ਤਾਂ ਅਸੀਂ ਸਮਝਾਉਣਾ, ਯਾਰ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ।
ਹਾਂ, ਕੁੜੀ ਨੇ ਕਈ ਵਾਰੀ ਸਾਨੂੰ ਠੱਕ ਦੇਣਾ।
ਨਿੱਕੇ ਮੋਟੇ ਜੇ ਟਮਾਟਰ ਖਿਲਰੇ ਦੇ ਹੋਣੇ ਜਾਂ ਪਿਆਜ਼ ਖਿਲਰੇ ਦੇ ਹੋਣੇ ਤਾਂ ਵੀ ਕੁੜੀ ਦਬਕੇ ਮਾਰਨੇ, ਜੇ ਕੋਈ ਤਾਂ ਕੋਈ ਬਹਾਨੇ ਲੈਂਦੇ ਹੀ ਰਹਿਣਾ। ਕੁੜੀ ਨੂੰ ਸੁੱਖ ਲੈਣ ਹੀ ਨਹੀਂ ਦਿੱਤਾ ਇਹਨੇ ਢਾਈ ਸਾਲ ਦੇ ਵਿੱਚ।
ਕੀ ਨਾਮ ਕੁੜੀ ਦਾ?
ਮਧੂਬਾਲਾ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੱਟੀ।
ਮੱਟੀ ਦੇ ਹੀ।
ਹਾਂਜੀ ਹਾਂਜੀ।
ਤੇ ਜਿਹੜਾ ਉਹ ਮੁੰਡਾ?
ਇਹ ਮੁੰਡਾ ਵੀ ਪਿੰਡ ਮੱਟੀ ਦਾ ਹੀ ਆ, ਸਾਡੇ ਲਾਗੇ ਦਾ ਹੀ ਹੈ। ਹਾਂ, ਸ਼ਾਮੀ ਮੈਂ ਛੱਡ ਕੇ ਆਇਆ ਇਹਨੂੰ ਨੌ ਵਜੇ ਕੁੜੀ ਨੂੰ, ਤਾਂ ਉਸਲੇ ਕੁੜੀ ਇਹ ਵੀ ਠੀਕ ਆ, ਠੀਕ ਠਾਕ ਛੱਡ ਕੇ ਆਇਆ।
ਠੀਕ ਠਾਕ।
ਇਹਨੇ ਮੈਨੂੰ ਕਿਹਾ ਵੀ ਦੁਕਾਨ ਮੈਂ ਬੰਦ ਕਰਤੀ ਹੈ, ਫਰਨੀਚਰ ਦਾ ਕੰਮ ਵੀ ਕਰਦਾ ਹਾਂ। ਇਹਨੇ ਪਲਾਨ ਬਣਾਦਾ ਹਾਂ ਨਾ ਮਾਰਨ ਦਾ, ਤੇ
ਸਾਨੂੰ ਪਤਾ ਹੋਵੇ ਤਾਂ ਅਸੀਂ ਆਪਣੀ ਧੀ ਭੇਜੀਏ ਨਹੀਂ।
ਆਪ ਭੇਜੀਏ ਨਹੀਂ। ਤੇ ਸਮਾਨ ਸਮੂਨ ਡੈਡੀ ਆਪਣਾ ਇੱਥੇ ਕਹੀ ਤੇ ਇੱਕ ਗੈਂਤੀ ਪਈ ਦੀ ਹੈ, ਇਹ ਚੁੱਕ ਲਿਆਇਓ ਤੇ ਲੈ ਜਾਓ ਘਰ ਨੂੰ। ਮੈਂ ਕਿਹਾ ਕੀ ਗੱਲ? ਕਹਿੰਦਾ ਹੁਣ ਬਾਅਦ ਚ ਦੇਖਾਂਗੇ। ਤੇ ਇਹਦਾ ਪਲਾਨ ਹਾਂ ਵੀ ਅੱਜ ਰਾਤ ਨੂੰ ਮੈਂ ਮਾਰ ਦੇਣੀ ਹੈ ਇਹ ਕੁੜੀ। ਉਸ
ਤਾਂ ਇੰਨਾ ਪਤਾ ਹੋਵੇ ਤਾਂ ਅਸੀਂ ਕਿਉਂ ਚਾਹੀਏ।
ਕੀ ਮੰਗ ਕਰਦੇ ਹੋ? ਪੁਲਿਸ ਤੋਂ ਕੀ ਮੰਗ ਕਰਦੇ ਹੋ?
ਆਹੀ ਮੰਗ ਇਹ ਕਰਨੇ ਆ ਵੀ ਮੌਤ ਦੇ ਬਦਲੇ ਮੌਤ ਮਿਲਣੀ ਚਾਹੀਦੀ ਹੈ ਸਾਡੀ, ਇਹੋ ਮੰਗ ਹੈ ਮੇਰੀ।
ਬਸ ਸਾਡੀ ਇਹੀ ਮੰਗ। ਉਮਰ ਕੈਦ ਮਸੀ ਅੰਦਰ ਹੀ ਸੜੈ ਤੇ ਜਾਂ ਫਾਂਸੀ।
ਆ ਆ ਉਮਰ ਕੈਦ ਹੋਣੀ ਚਾਹੀਦੀ ਬਸ।
ਬੱਚਾ, ਇਹ ਬੱਚਾ ਕਿਹਨਾਂ ਦਾ?
ਇਹ ਬੱਚਾ ਉਹਦਾ ਹੀ ਹੈ ਕੁੜੀ ਸਾਡੀ ਤੇ ਇਹ ਤਾਂ ਅਸੀਂ ਦੇਣਾ ਨਹੀਂ ਕੋਈ ਬੱਚਾ, ਨਹੀਂ ਅਸੀਂ ਦੇਣਾ, ਅਸੀਂ ਨਹੀਂ ਦੇਣਾ ਬੱਚਾ, ਨਹੀਂ ਮੈਂ ਦੇਣਾ।
ਇਹ ਬੱਚਾ ਕੁੜੀ ਸਾਡੀ ਦਾ, ਇਹ ਬੱਚਾ ਨਹੀਂ ਦੇਣਾ, ਇਹ ਆਹੀ ਪਾਲ ਲੈਣਾ। ਹਾਂ।
ਸਰ, ਕੀ ਮਾਮਲਾ? ਮੱਟੀ ਕੋਟੇ ਦੇ ਵਿੱਚ ਜਿਹੜਾ ਮਰਡਰ ਹੋਇਆ ਸਰ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੀ ਵਾਈਫ ਆਪਣੇ ਮਧੂਬਾਲਾ ਦੀ ਡੈਥ ਹੋਈ ਆ। ਅ, ਦਾਜ ਦੂਜ ਮੰਗਦਾ ਸੀ, ਉਹਦੇ ਸਬੰਧ ਚ ਉਹਦੀ ਢਾਈ ਕੁ ਸਾਲ ਤੋਂ ਪਹਿਲਾਂ ਮੈਰਿਜ ਹੋਈ ਸੀ, ਜਿਹਦੀ ਡੈਥ ਹੋ ਗਈ ਆ ਸਵੇਰ ਦੀ, ਤੇ ਉਹਦੇ ਸਬੰਧ 'ਚ ਕਾਰਵਾਈ ਚੱਲ ਰਹੀ ਹੈ।
ਸਰ, ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਦਰਜ।
ਧਾਰਾ ਤਿੰਨ ਸੌ ਚਾਰ।